ਜਿੱਥੇ ਇੱਕ ਪਾਸੇ ਵਿਆਹ ਸ਼ਾਦੀਆਂ ਦੇ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹੈ ਅਤੇ ਲੋਕ ਖਰੀਦਦਾਰੀ ਕਰਨ ਲਈ ਬਾਜ਼ਾਰ ਵਿੱਚ ਉਤਰਨਗੇ, ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ gst ਦੀਆਂ ਦਰਾਂ ਘਟਾ ਕੇ ਦੇਸ਼ ਵਾਸੀਆਂ ਨੂੰ ਇੱਕ ਵੱਡਾ ਤੋਹਫ਼ਾ ਦਿੱਤਾ ਹੈ। ਇਸ ਮੌਕੇ Amritsar ਦੇ ਹਾਲ ਬਾਜ਼ਾਰ ਵਿੱਚ ਇਲੈਕਟ੍ਰੋਨਿਕਸ ਦੀਆਂ ਦੁਕਾਨਾਂ ਤੇ ਗਾਹਕਾਂ ਦੀ ਲੰਬੀ ਭੀੜ ਦੇਖੀ ਗਈ ਹੈ। ਸਮਾਨ ਲੈਣ ਆਏ ਗਾਹਕਾਂ ਦਾ ਕਹਿਣਾ ਹੈ ਕਿ ਮਿਡਲ ਕਲਾਸ ਲੋਕਾਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਇੱਕ ਵੱਡਾ ਤੋਹਫ਼ਾ ਦਿੱਤਾ ਗਿਆ ਹੈ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੈ। ਲੋਕ ਆਪਣੇ ਘਰਾਂ ਵਿੱਚ ਨਵੀਂ ਚੀਜ਼ ਖਰੀਦਣ ਦੇ ਲਈ ਦੁਕਾਨਾਂ ਤੇ ਜਾ ਰਹੇ ਹਨ। ਇੱਕ ਵੱਡੀ ਰਾਹਤ ਮਿਲੀ ਹੈ, ਜਿਸ ਕਰਕੇ ਇੱਥੇ ਕਾਫੀ ਰਸ਼ ਹੈ।
ਅੱਜ ਮੈਂ ਵੈਸੇ ਵਾਸ਼ਿੰਗ ਮਸ਼ੀਨ ਲੈਣ ਆਇਆ ਸੀ, ਪਰ ਨਾਲ ਹੁਣ ਮੈਂ ਐਲ ਈ ਡੀ ਵੀ ਦੇਖ ਰਿਹਾ, ਕਿਉਂਕਿ ਕਾਫੀ ਵਧੀਆ gst ਜੋ ਘੱਟ ਹੋਈ ਹੈ, ਉਹਨਾਂ ਕਾਫੀ ਬੈਨੀਫਿਟ ਮਿਲ ਰਿਹਾ ਮੈਨੂੰ। ਸੋ ਵਧੀਆ ਹੀ ਹੈ ਜੋ ਵੀ ਹੈ।
ਕਿਸ ਤਰ੍ਹਾਂ ਵੇਖਦੇ ਹੋ ਕਿ ਇੱਕ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋਣ ਲੱਗਾ, ਵਿਆਹ ਸ਼ਾਦੀਆਂ ਦੇ ਉੱਤੇ ਜਿਹੜੀ ਜਿਹੜੀ ਕੇਂਦਰ ਸਰਕਾਰ ਨੇ gst ਘਟਾਈ ਗਈ ਆ, ਜਿਹੜੇ ਆਮ ਜਨਤਾ ਨੂੰ ਕਿੰਨੀ ਕੁ ਰਾਹਤ ਹੈ?
ਆਮ ਜਨਤਾ ਨੂੰ ਤਾਂ ਕਾਫੀ ਰਾ- ਰਾਹਤ ਹੈ, ਜੋ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਆ, ਉਹਨਾਂ ਲਈ ਤਾਂ ਬਹੁਤ ਕਾਫੀ ਵਧੀਆ ਆ।
ਹਾਂਜੀ,
ਅਤੇ ਬਾਕੀ ਇਹ ਆ ਕਿ ਜੋ ਰੇਟ ਜੋ ਘੱਟ ਹੋਇਆ, ਜੋ ਸੈਂਟਰ ਸਰਕਾਰ ਨੇ ਕੀਤਾ, ਕਾਫੀ ਵਧੀਆ ਕੀਤਾ, ਰਾਹਤ ਮਿਲੀ ਹੈ ਲੋਕਾਂ ਨੂੰ। ਹਾਂਜੀ।
ਠੀਕ।
ਇਸ ਮੌਕੇ ਤੇ ਦੁਕਾਨਦਾਰ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਨੇ ਦੇਸ਼ ਵਾਸੀਆਂ ਨੂੰ ਬਹੁਤ ਵੱਡਾ ਤੋਹਫ਼ਾ ਦਿੱਤਾ ਹੈ, ਜਿਹੜਾ ਕਿ ਉਹਨਾਂ ਲਈ ਬਹੁਤ ਵੱਡੀ ਰਾਹਤ ਹੈ। ਅਠਾਈ ਪਰਸੈਂਟ ਤੋਂ gst ਘਟਾ ਕੇ ਅਠਾਰਾਂ ਪਰਸੈਂਟ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਨਾਲ ਗਾਹਕਾਂ ਦੀ ਕਾਫੀ ਭੀੜ ਨਜ਼ਰ ਆ ਰਹੀ ਹੈ ਅਤੇ ਲੋਕ ਸਮਾਨ ਖਰੀਦਣ ਲਈ ਆ ਰਹੇ ਹਨ, ਜਿਸ ਦੇ ਚਲਦਿਆਂ ਬਾਜ਼ਾਰਾਂ ਦੇ ਵਿੱਚ ਰੌਣਕ ਦੇਖਣ ਨੂੰ ਮਿਲ ਰਹੀ ਹੈ।
ਜਿਹੜਾ ਕੇਂਦਰ ਸਰਕਾਰ ਨੇ gst ਘਟਾਈ ਆ ਦਸ ਪਰਸੈਂਟ, ਉਹਦਾ ਆਮ ਜਨਤਾ ਨੂੰ ਕਾਫੀ ਫਾਇਦਾ ਹੋਏਗਾ, ਜਿਹਦੇ ਨਾਲ ਤਰਤਾਲੀ ਇੰਚ ਤੋਂ ਉੱਤੇ ਐਲ ਈ ਡੀਆਂ ਸਾਰੀਆਂ ਸਸਤੀਆਂ ਹੋ ਗਈਆਂ ਦਸ ਪਰਸੈਂਟ, ਵਾਸ਼ਿੰਗ ਮਸ਼ੀਨਾਂ ਦਸ ਪਰਸੈਂਟ ਸਸਤੀਆਂ ਹੋ ਗਈਆਂ, ਪਲੱਸ ਏ ਸੀ ਦਸ ਪਰਸੈਂਟ ਸਸਤੇ ਹੋ ਗਏ। ਜ਼ਰੂਰਤ ਵਾਲਾ ਸਮਾਨ ਸਾਰਾ ਮਤਲਬ ਸਸਤਾ ਕਰਤਾ ਉਹਨਾਂ ਨੇ।
ਭਾਜੀ, ਜਿਸ ਹਿਸਾਬ ਨਾਲ ਹੁਣ ਤਿਉਹਾਰ ਸ਼ੁਰੂ ਹੋਣੇ ਆ, ਸੀਜ਼ਨ ਵੀ ਸ਼ੁਰੂ ਹੋਣਾ, ਉਸ ਦੇ ਨਾਲ ਲੋਕਾਂ ਨੂੰ ਕਿੰਨਾ ਫਾਇਦਾ ਮਿਲੇਗਾ ਤੇ ਲੋਕਾਂ ਦਾ ਰਿਐਕਸ਼ਨ ਕਿਹੋ ਜਿਹਾ ਵਾ, ਲੋਕੀ ਖੁਸ਼ ਹੈ?
ਬਿਲਕੁਲ, ਲੋਕੀ ਬਹੁਤ ਖੁਸ਼ ਆ ਇਹ ਇਹਦੇ ਸਰਕਾਰ ਤੋਂ, ਇਸ ਫੈਸਲੇ ਤੋਂ, ਔਰ ਇਹਦੇ ਨਾਲ ਗਾਹਕ ਦਾ ਮਤਲਬ ਕਿ ਕਲਾਇੰਟ ਵੀ ਵਧੀਆ, ਨਾਲੇ ਨਰਾਤੇ ਆ, ਉਹਦੇ ਨਾਲ ਵੀ ਥੋੜ੍ਹਾ ਗਾਹਕ ਦਾ ਮਤਲਬ ਸ਼ੁਰੂ ਹੋ ਗਿਆ ਆ।
ਲੱਗਦਾ ਜਿਸ ਤਰ੍ਹਾਂ ਵਿਆਹ ਸ਼ਾਦੀ ਦਾ ਸੀਜ਼ਨ ਸ਼ੁਰੂ ਹੋਣ ਲੱਗਾ ਤਾਂ ਸਰ ਕਸਟਮਰ ਨੂੰ ਕਾਫੀ ਫਰਕ ਪਏਗਾ।
ਬਿਲਕੁਲ ਬਿਲਕੁਲ ਪਏਗਾ ਸਰ।
ਤੇ ਕੇਂਦਰ ਦੇ ਫੈਸਲੇ ਨੂੰ ਕਿਸ ਤਰ੍ਹਾਂ ਵੇਖਦੇ ਕੇਂਦਰ ਸਰਕਾਰ ਦੇ?
ਬਹੁਤ ਵਧੀਆ ਫੈਸਲਾ ਆ, ਜਿਹਦੇ ਨਾਲ ਕਿ ਦਸ ਪਰਸੈਂਟ ਦਾ ਸਿੱਧਾ ਸਿੱਧਾ ਹੀ ਮਤਲਬ ਲੋਕਾਂ ਨੂੰ ਫਾਇਦਾ ਦਿੱਤਾ ਉਹਨਾਂ ਨੇ।
ਇਹਨਾਂ ਦੁਕਾਨਦਾਰ ਨੂੰ ਵੀ ਫਾਇਦਾ ਹੋਵੇਗਾ।
ਬਿਲਕੁਲ ਬਿਲਕੁਲ ਸਰ, ਸੇਲ ਦਾ ਫਾਇਦਾ ਹੋਏਗਾ, ਸੇਲ ਵਧੇਗੀ।
ਠੀਕ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ।